ਦਾ ਆਪਣਾ ਬਿਆਨ ਦਾ ਮੇਰੀ ਨਾਰਾਜ਼ ਨਹੀਂ ਹੈ ਕੀ ਗੱਲ ਹੋਈ ਹੈ ਮੇਰੇ ਭਰਾ ਨੂੰ ਰਾਤ ਕੇ 12 ਵਜੇ ਗੋਲੀ ਮਾਰੀ ਹੈ ਜੀ ਤੇ ਮੁੰਡਾ ਨਾਮ ਮੇਰੀ ਭਾਵੀ ਹੈਗੀ ਹੈ ਹਾਂ ਜੀ ਕਿਸ਼ਨ ਦੀ ਗੱਲ ਹੈ ਇਹ ਮੰਗਲਵਾਰ ਰਾਤ ਦੀ ਗੱਲ ਹੈ ਪਾਪਾ ਜੀ ਬੁੱਧਵਾਰ ਦਿਨੇ ਜਦੋਂ 4 ਵਜੇ ਉੱਥੇ ਥਾਣੇ ਰਿਪੋਰਟ ਦਿੱਤੀ ਆਪਾਂ ਜੀ ਹਾਂ ਜੀ ਭਾਜੀ ਮੇਰੇ ਸਾਲੇ ਨੂੰ ਗੋਲੀ ਮਾਰਤੀ ਹੈ ਤੇ ਪੁਲਸ ਵਾਲੇ ਉੱਥੇ ਤਿੰਨ ਬੈਠੇ ਸੀ ਉਹਨਾਂ ਨੇ ਮਾਰਿਆ ਲਿਖੀ ਸਾਨੂੰ ਕਿੰਦੇ ਇੱਥੇ ਪਹੁੰਚ ਜਾ ਮੇਰਾ ਬੇਟਾ ਠੀਕ ਨਹੀਂ ਆਪਾਂ ਇੱਥੇ ਨਹੀਂ ਆਏ ਰਾਤ ਆਪਾਂ ਸੱਸ ਆਪਣੀ ਲੈ ਕੇ ਵੀ ਹਸਪਤਾਲ ਚੱਲ ਗਏ ਮੈਂ ਕਿਉਂਕਿ ਉਹਦੀ ਵੀ ਤਵੀਰ ਠੀਕ ਨਹੀਂ ਆਪਣੇ ਬੇਟੇ ਦਾ ਖੂਨ ਵੇਖ ਕੇ ਉਹ ਡਰ ਗਈ ਸੀ ਉਹਨਾਂ ਦੇ ਬੀਬੀ ਕੁਦਰਤਾ ਪਾਜੀ ਕਿਹਾ ਮਾਤਾ ਹੋਣ ਵੀ 47 ਆ ਸਰ ਤੁਹਾਨੂੰ ਕੱਲ ਵੀ ਕਹ ਰਹੇ ਕਿ ਮਾਤਾ ਦਾ ਚਲੋ ਆਪਾਂ ਇਲਾਜ ਕਰਾ ਦਿੰਨੇ ਤੁਸੀਂ ਰਾਜੀ ਨਮਾ ਕਰ ਲੋ ਤੇ ਆਪਾਂ ਤੇ ਭੁੱਲ ਗਏ ਸੀ ਸਰ ਫਿਰ ਰਾਜੀ ਨਮਾ ਕਰ ਲੋ ਸਾਡੇ ਮੇਰੇ ਸਾਲੇ ਤੇ ਪ੍ਰੈਸ਼ਰ ਪੁੰਦੇ ਕਿ ਉਹਨੂੰ ਵੀ ਮਾਰ ਮੂਰ ਦਵਾਵਾਂਗੇ ਉਂਝ ਕਰਦਾਂਗੇ ਉਂਝ ਕਰਦਾਂਗੇ ਕੀ ਕਰ ਲੋਗੇ ਜੀ ਰਾਜੀ ਨਾਮਾ ਕਰਨ ਨੂੰ ਤੁਹਾਨੂੰ ਕੌਣ ਚਾਹਦਾ ਹੈ ਇੱਥੇ ਆਇਆ ਸੀ ਸਰ ਕੱਲ ਮੁੰਡੇ ਕਹਿੰਦੇ ਤੇਰੀ ਸੱਸ ਦਾ ਇਲਾਜ ਕਰਾ ਦਿੰਨੇ ਆ ਅੱਛਾ ਜੀ ਤੁਸੀਂ ਕੀ ਮੰਗ ਕਰਦੇ ਆ ਆਪਾਂ ਤੇ ਸਾਰੇ ਇਨਸਾਫ ਦੀ ਇਨਸਾਫ ਚਾਹੀਦਾ ਹੋ ਕੋਈ ਮੁੰਡੇ ਦਾ ਕੀ ਨਾਮ ਸੀ सोनू ਕਿੱਥੇ ਕੰਮ ਕਰਦਾ ਫਾਸਟਵੇਅਰ ਚੈਨਲ ਚ ਅੱਛਾ ਜੀ ਤੇ ਹੁਣ ਜਿਹੜੀ ਗੋਲੀ ਚੱਲੀ ਸੀ ਉਹ ਕਿੱਥੇ ਚੱਲੀ ਸੀ ਇਹ ਸਾਰੇ ਬਟਾਲਾ ਰੋਡ 6 ਨੰਬਰ ਕੋਲੇ ਅੱਛਾ ਜੀ ਉੱਥੇ ਹਾਂਜੀ ਉੱਥੇ ਆਪਾਂ ਗਾੜੀ ਗਈ ਜਿਹਦੇ ਮਕਾਨ ਚ ਗੋਲੀ ਚੱਲੀ ਤੇ ਮਕਾਨ ਦੇ ਉੱਤੇ ਰਹਿੰਦੇ ਜਿਹੜੇ ਭਈਏ ਉਹ ਖੂਨ ਖਾਨ ਸਾਫ ਕਰਕੇ ਤੇ ਸਾਨੂੰ ਕਹਿ ਰਹੇ ਕਿ ਟੈਗ ਹੋਇਆ ਫੇਰ ਆਪਾ ਠਾਣੇ ਆਏ ਆ ਸਰ ਉਸੇ ਵੇਲੇ ਹੀ ਮੈਂ ਠਾਣੇ ਆ ਗਿਆ ਤੇ ਉਹ ਸਾਨੂੰ ਕਹਿੰਦੇ ਕਿ ਇੱਥੇ ਪਹੁੰਚੋ ਤੁਸੀਂ ਮੇਰਾ ਬੇਟਾ ਨਹੀਂ ਠੀਕ ਉਧਰੋਂ ਇਹਨੂੰ ਦਵਾਈ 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 ਆ ਤੇ ਫੇਰ ਮੇਰੀ ਸੱਸ ਨੂੰ ਖੜਨਾ ਪੈਗਾ ਮੈਨੂੰ ਫੇਰ ਅਗਲੇ ਦਿਨ ਇੱਥੇ ਆਇਆ ਮੈਂ ਹੁਣ ਲੜਕੇ ਦਾ ਸੰਸਕਾਰ ਕਰ ਦਿੱਤਾ ਹੋਇਆ ਜਾਂ ਨਹੀਂ ਉਹ ਸੰਸਕਾਰ ਕਰਤਾ ਸਾਨੂੰ ਕਿ ਉਹਨੂੰ ਦੱਸਦਿਆ ਹੀ ਨਹੀਂ ਸਰ ਅੱਗੋਂ ਪਿੱਛੇ ਇਹਨਾਂ ਨੇ ਬਬਲੂ ਨਾਲ ਨੇ ਸਰ ਜਿਹਦੇ ਘਰ ਚ ਲਾਸ਼ ਹੀ ਉਹ ਨਹੀਂ ਕਰਨਾ ਹੀ ਸਰ ਅੱਛਾ ਸਾਨੂੰ ਤੇ ਮਾਰੇ ਅੱਗੋਂ ਪਿੱਛੇ ਇਹਦੇ ਮੋਨ ਕੜਿਆ ਸਾਡੇ ਮੁੰਡੇ ਨੂੰ ਕੜੇ ਪਾਏ ਸੀ ਤੁਹਾਡੇ ਕੋਲ 10000 ਮੰਗਿਆ ਸੀ ਤੇ ਤਾੜੀ ਇਹਨੇ 50000 ਕਹਿ ਸਾਨੂੰ ਤਾਂ ਕੇਵਲ ਚ ਜੇ ਕੋਈ ਲੜਾਈ ਹੁੰਦੀ ਤੇ ਸਾਨੂੰ ਤੇ ਉਹਨੇ ਪਹਿਲਾਂ ਕਹਿਣਾ ਸੀ ਕਿ ਆਹ ਗੱਲ ਆ ਯਾਰ ਜੀਜਾ ਹੂੰ ਤੇ ਹੁਣ ਤੁਸੀਂ ਕੀ ਮੰਗ ਕਰਦੇ ਇਨਸਾਫ ਹੀ ਸਾਡਾ ਭਰਾ ਹੀ ਮੁੰਡਾ ਰਜੇਸ਼ ਕੁਮਾਰ ਉਦਾਂ ਉਹ ਨੂੰ ਸੋਨੂ ਸੋਨੂ ਆਂਦੇ ਫਾਸਟਵੇ ਦੇ ਨਾਂ ਤੋਂ ਜਾਣਿਆ ਜਾਂਦਾ ਹੈ ਕੀ ਕੰਮ ਕਰਦਾ ਹੈ ਸੋਨੂ ਫਾਸਟਵੇ ਤੇ ਨਾਮ ਨਾਲ ਜਾਣਿਆ ਜਾਂਦਾ ਹੈ ਉਹ ਇੰਨਾ ਵਧੀਆ ਬੰਦਾ ਹੈ ਵੀ ਉਹ ਗੋ ਹੱਤ ਮੱਤਿਆ ਨਹੀਂ ਕਰ ਸਕਦਾ ਨਾ ਇਹਨੂੰ ਅਟੈਕ ਹੋ ਸਕਦਾ ਕਿਉਂਕਿ ਮਿਹਨਤ ਵੀ ਲਾਉਂਦਾ ਹੈ ਬੰਦਾ ਤਾਂ ਵਧੀਆ ਬੰਦਾ ਹੈ ਹਾਂਜੀ ਉਹਨੂੰ ਉਹਨੇ ਸਜਣਾ ਨੇ ਗੋਲੀ ਮਾਰੀ ਆ ਜੀ ਜਿਹੜੇ ਆਂਦੇ ਆ ਵੀ ਇੱਕ ਗੋਲੀ ਉਹਦੇ ਲੈਪਟਾਪ ਤੇ ਵੱਜੀ ਆ ਜੀ ਮੇਰੇ ਛਾਤੀ ਤੇ ਇੱਕ ਗੋਲੀ ਉਹਦੀ ਛਾਤੀ ਤੇ ਵੱਜੀ ਆ ਕਹਿੰਦੇ ਆ ਜੀ ਉਹਨੇ ਆਤਮ ਹਤਿਆ ਕੀਤੀ ਆ ਜੀ ਉਹਨੇ ਆਪਣੇ ਆਪ ਤੇ ਗੋਲੀ ਮਾਰੀ ਆ ਤੁਸੀਂ ਅੱਜ ਤੱਕ ਦੱਸੋ ਕਿਹੜੇ ਨੇ ਕਿਹੜੇ ਬੰਦੇ ਨੇ ਅੱਜ ਤੱਕ ਆਪਣੀ ਛਾਤੀ ਦੀ ਗੋਲੀ ਮਾਰ ਕੇ ਆਤਮ ਹਤਿਆ ਕੀਤੀ ਆ ਕੀਤੀ ਆ ਕਹਨੇ ਜਾਂ ਅਗਲਾ ਇੱਥੇ ਰੱਖਦਾ ਵਾ ਜੀ ਜਾਂ ਇਛੇਰਾ ਦਾ ਵੀ ਮੈਂ ਹੁਣ ਦੁਨੀਆ ਤੋਂ ਰੁਖਸਤ ਹੋਣਾ ਹਾਂਜੀ ਉਹਨੂੰ ਰੁਖਸਤ ਹੋਣ ਦੀ ਲੋੜ ਹੀ ਵੀ ਉਹ ਤੇ ਹੀਰਾ ਬੰਦਾ ਹੀ ਤਮ ਟੌਪ ਦਾ ਕੰਮ ਚਲੰਡਿਆ ਹੀ ਕੇਵਲ ਦਾ ਕੰਮ ਕਰਦਾ ਹੀ ਇਸ ਦੀ ਰੋਟੀ ਕਾਣ ਦਿਆ ਹੀ ਹਰ ਇੱਕ ਪੁਲਿਸ ਅਫਸਰ ਉਹਦੇ ਇੰਨੇ ਕੋ ਪ੍ਰੇਮੀ ਹੀ ਪੁਲਿਸ ਨਾਲ ਉਹਦਾ ਇੰਨੇ ਕੋ ਪ੍ਰੇਮੀ ਹਰ ਇੱਕ ਪੁਲਿਸ ਅਫਸਰ ਦੇ ਨਾਲ ਉਹਦੀ ਫੋਟੋ ਹੋਗੀ ਇਹ ਤਾਂ ਅੱਕੇ ਸਿੱਟੀ ਸ਼ਾਮ ਤੱਕ ਵੀ ਉਹ ਮਿਲਿਆ ਹੋਊਗਾ ਕਿੱਥੋਂ ਦੀ ਵਾਰਦਾਤ ਹੈ ਜੀ ਇਹ ਗਲੀ ਨੰਬਰ 6 ਬਟਾਲਾ ਰੋਡ ਦੀ ਵੱਲ ਕਿਦਾਂ ਦੀ ਗੱਲ ਹੈ ਜੀ ਇਹ ਮੰਗਲਵਾਰ ਰਾਤ ਦੀ ਗੱਲ ਆ ਤੇ ਪਹਿਲਾਂ ਉਹਨਾਂ ਐਂਬੂਲੈਂਸ ਮੰਗਾਈ ਆ ਜੀ ਐਂਬੂਲੈਂਸ ਮਗਾ ਕੇ ਮੁੜ ਕੇ ਵਾਸ ਮੋੜਤੀ ਨਹੀਂ ਜੀ ਅਟੈਕ ਹੋਇਆ ਜੀ ਇਹਨੂੰ ਉਹ ਬੰਦਾ ਸੜਾ ਠੀਕ ਆ ਕੋਈ ਗੱਲ ਨਹੀਂ ਐਂਬੂਲੈਂਸ ਕਿੰਨਾ ਵੱਲੋਂ ਮੰਗਾਈ ਜਾ ਰਹੀ ਹੈ ਗੋਲੀ ਕਿੰਨਾ ਵੱਲੋਂ ਚੜਾਈ ਗਈ ਜਿਹੜੇ ਉਹਦੀ ਉਹ ਹੁਣ ਆਂਦੇ ਜੀ ਉਹਨੇ ਆਤਮ ਹੱਤਿਆ ਕੀਤੀ ਆ ਪਿਸਟਲ ਜਿਹੜੇ ਬੰਦੇ ਦਾ ਲਿਆ ਹੋਆ ਉਹ ਪ੍ਰਿੰਸ ਬਾਹਰ ਹੁੰਦੀ ਪਹਿਲਾਂ ਹੁਣ ਬਬਲੂ ਬਾਹਰ ਹੋ ਗਿਆ ਉਹਦਾ ਪਿਸਟਲ ਹੀ ਲੋਕਾਂ ਦੇ ਪਿਸਟਲ ਸਾਰਿਆਂ ਦੇ ਜਮਾ ਨੇ ਲਾਇਸੈਂਸੀ ਰਵਾਲਵਰ ਪਿਸਟਲ ਸਭ ਕੁਝ ਜਮਾ ਨੇ ਜੀ ਕਿਉਂਕਿ ਚੋਣ ਜਾਬਤਾ ਲੱਗਾ ਜੀ ਜੀ ਕਿ ਫਿਰ ਉਹਦਾ ਪਿਸਟਲ ਉਹ ਕਿਦਾਂ ਮੰਗ ਕੇ ਲੈ ਗਿਆ ਜੀ ਉਹ ਹੈ ਜੀ ਉਹ ਮੇਰਾ ਪਿਸਟਲ ਮੇਰਾ ਲੈ ਜਨਾਂ ਦਾ ਹੀ ਤੇ ਪਹਿਲਾਂ ਲੈ ਜਨਾ ਤੇ ਪਹਿਲਾਂ ਕਿਉਂ ਨਹੀਂ ਆ ਤਮਾ ਤੇ ਕੀ ਹੁੰਨੇ ਆ ਕੀ ਆ ਜਾ ਰਿਹਾ ਕੀ ਲੈ ਕੇ ਜਾਂਦਾ ਬਬਲ ਨੂੰ ਵੱਲੋਂ ਜਦੋਂ ਕਿ ਇੱਥੇ 306 ਦਾ ਪਰਚਾ ਦਾ ਜਿਕਰਾ ਆਤਾ ਵਾ ਪੂਰੀ ਜਨਾਨੀ ਦੇ ਪਰਚਾ ਦੇ ਦਿੱਤਾ 306 ਦਾ ਤੇ ਨਰਾਹੀ ਤਕਾ ਹੁੰਦਾ ਅਸਾ ਇਹ 306 ਦਾ ਪਰਚਾ ਕੀਤਾ ਗਿਆ ਜੀ ਇਹਨਾਂ ਵੱਲੋਂ ਹਾਂ ਜਦੋਂ ਕਿ 302 ਦਾ ਪਰਚਾ ਬੰਦਾ ਵਾ ਜੀ ਬੰਦੇ ਤੇ ਬੰਦਾ ਜਿਹੜੇ ਬੰਦੇ ਨੇ ਪਿਸਟਲ ਜਿਹਦੇ ਬੰਦੇ ਦਾ ਪਿਸਟਲ ਹੀ ਸੀ ਇਹਨਾਂ ਦਾ ਆਪ ਦਾ ਘਰ ਸੀ ਕਿਰਾਏ ਤੇ ਰਹਿੰਦੇ ਸੀ ਇੱਕ ਬਬਲੂ ਕਿਰਾਏ ਤੇ ਹੀ ਬਬਲੂ ਦੇ ਘਰ ਕਿਰਾਏ ਤੇ ਰਹਿੰਦਾ ਸੀ ਬਬਲੂ ਦੇ ਘਰ ਹੀ ਕਿਰਾਏ ਤੇ ਰਹਿੰਦਾ ਹੀ ਜੀ ਉਹਨਾਂ ਨੇ ਦੋ ਤਿੰਨ ਘਰ ਬਣਾਏ ਸੀ ਕਿਰਾਏ ਦੇ ਵੀ ਤੇ ਵਾਰ ਵੀ ਗਿਆ ਉਹਦੀ ਜੀ ਤੇ ਉਹਨੇ ਉਹਦੀ ਭੈਣ ਆ ਇਹ ਇਹਨਾਂ ਨੂੰ ਵੀ ਇੱਕੋ ਗੱਲ ਦੱਸੀ ਆ ਭੈਣ ਜੀ ਤੁਸੀਂ ਦੱਸੋ ਸਾਹਮਣੇ ਮੈਨੂੰ ਦੱਸੋ ਪਹਿਲਾਂ ਤੁਸੀਂ ਦੱਸੋ ਉਹਨੂੰ ਯਾਰ ਮੇਰੇ ਕੋ ਤੇ ਉਹਨੇ ਤੇ ਜੇ ਚੌਥੇ ਦਿਨ ਆਉਣਾ ਹਾਂਜੀ ਮੇਰੇ ਨਾਲ ਦਰਬਾਰ ਸਾਹਿਬ ਤੱਕ ਜਾ ਕੇ ਹੁੰਦਾ ਨਾ ਆਉਣਾ ਉਹਨੇ ਉਹਨੇ ਮੈਨੂੰ ਕਹਣਾ ਭਾਜੀ ਇਹ ਤੁਹਾਡਾ ਇੱਕ ਅੱਧੇ ਦਿਨ ਤੁਹਾਡਾ ਦਰਬਾਰ ਸਾਹਿਬ ਮੈਨੂੰ ਜਦੋਂ ਮਰਜੀ ਐਤਵਾਰ ਦੇ ਐਤਵਾਰ ਆ ਜਾਇਆ ਕਰੋ ਜੀ ਮੈਂ ਕਿਹਾ ਤੂੰ ਸ਼ਰਾਬ ਪੀਣੀ ਹੁੰਦੀ ਹੈ ਕੰਜਰਾ ਤੇ ਜੀ ਫਿਰ ਆ ਕੇ ਸ਼ਰਾਬ ਨਹੀਂ ਪੀਣੀ ਉਹ ਨਿਸਕਾਰ ਹੋਇਆ ਉਹ ਕਿਹਦੀ ਦੇਖ ਰੇਖ ਚ ਹੋਇਆ ਜੀ ਬਬਲੂ ਨੇ ਕੀਤਾ ਜੀ ਦਾਸ ਸਾਹਿਬ ਉਹ ਜਾ ਕੇ ਉਹ ਸੰਸਕਾਰ ਕੀਤਾ ਗਿਆ ਜੀ ਉਹ ਮੁੰਡੇ ਦੇ ਜਿਹੜੇ ਮਾਤਾ ਪਿਤਾ ਨਾ ਉਹ ਗੁੰਡਾ ਉਹਦਾ ਮਾਂ ਨਾ ਉਹਦਾ ਭਰਾ ਨਾ ਉਹਦੀਆਂ ਭੈਣਾਂ ਆ ਸਭ ਤੋਂ ਵੱਡੀ ਭੈਣ ਉਹਦੀ ਖੜੀ ਆ ਇਹਨਾਂ ਨੂੰ ਵੀ ਨਹੀਂ ਸੱਦਿਆ ਗਿਆ ਉੱਥੇ ਤੇ ਮੁੰਡੇ ਦੀ ਮਾਤਾ ਨੇ ਕਿਹਾ ਵੀ ਆਪਾਂ ਕਰਨਾ ਵਾ ਸੀਤਲਾ ਮੰਦਰ ਸੰਸਕਾਰ ਤੁਸੀਂ ਉੱਥੇ ਲਿਆਓ ਉਹਨਾਂ ਇਹ ਕੋਈ ਮਾਂ ਨੂੰ ਇਹ ਕਿਹਾ ਵੀ ਆ ਟੈਗ ਨੰਬਰ ਆ ਤਦੋਂ ਤੋਂ ਬਾਅਦ ਕਿੰਨੀ ਦੇਰ ਬਾਅਦ ਇਹਨਾਂ ਨੂੰ ਦੱਸਿਆ ਗਿਆ ਕਹਿੰਦਾ ਰਹਿੰਦੇ ਬਾਅਦ ਇਹਨਾਂ ਨੂੰ ਤੇ ਵਿਚਾਰਿਆਂ ਨੂੰ ਰਾਤ ਪਤਾ ਲੱਗਾ 12:00 ਕੋਈ ਨਾ 4:00 ਵਜੇ ਦਿਨੇ 4:00 ਵਜੇ ਲਗਾਏ ਮਮੀ ਨੇ ਫੋਨ ਕੀਤਾ ਕੋਈ ਇਹ ਕਿਆ ਵੀ ਤੇਰੇ ਭਰਾ ਨੇ ਆਤਮ ਹਤਿਆ ਕਰ ਲਈ ਹੈ ਜਦ ਕੇ ਨਾ ਉਹਦੇ ਕੇ ਸਜਣ ਨੂੰ ਦੱਸਿਆ ਗਿਆ ਨਾ ਉਹਦੇ ਕੇ ਮਿੱਤਰ ਨੂੰ ਦੱਸਿਆ ਗਿਆ ਨਾ ਕੇ ਭੈਣ ਭਰਾ ਨੂੰ ਤੇ ਮੈਂ ਪਹਿਲਾਂ ਟੈਗ ਦਾ ਦੱਸਿਆ ਗਿਆ ਫਿਰ ਆਤਮ ਹਤਿਆ ਦੱਸਿਆ ਗਿਆ ਪਹਿਲਾਂ ਟੈਗ ਦਾ ਦੱਸਿਆ ਗਿਆ ਜੀ ਆ ਟੈਗ ਹੋ ਗਿਆ ਉਹਨੂੰ ਪੇਰਾਂ ਦੇ ਵੀ ਆਤਮ ਤਿਆਗ ਕਰ ਲਈ ਉਹਨੇ ਹੁਣ ਜਿਹੜਾ ਉਹਦੇ ਘਰ ਲੈਪਟਾਪ ਪਿਆ ਇਹਨਾਂ ਨੇ ਦੱਸਿਆ ਭਾਈ ਸਾਹਿਬ ਨੇ ਵੀ ਉਹਦੇ ਜੀਜਾ ਜੀ ਨੇ ਉਹਨਾਂ ਦੱਸਿਆ ਵੀ ਉਹਦੇ ਲੈਪਟਾਪ ਦੇ ਵਿੱਚ ਵੀ ਗੋਲੀ ਵੱਜੀ ਆ ਠੀਕ ਹੈ ਦੀਵਾਰ ਤੇ ਵੀ ਖੂਨ ਹੈ ਦਵਾਰ ਤੇ ਵੀ ਖੂਨ ਲੱਗਾ ਜੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਤੁਸੀਂ ਇਨਸਾਫ ਦੀ ਮੰਗ ਕਰਨੀ ਹੈ ਹੋਰ ਕਾਦੀ ਮੰਗ ਕਰਨੀ ਹੈ ਅਸੀਂ ਇਹ ਨਹੀਂ ਕਹਿੰਦੇ ਵੀ ਉਹਨੂੰ ਗੋਲੀ ਮਾਰੋ ਜੀ ਉਹਨੂੰ ਇਨਸਾਫ ਦਿਓ ਮੰਗਲਵਾਰ ਰਾਤ ਜਿਹੜਾ ਨੌਜਵੰਤੀ ਮੌਤ ਹੋਈ ਹੈ ਕੀ ਹੈ ਪੂਰਾ ਮਾਮਲਾ ਤੇ ਹੁਣ ਤੱਕ ਦੀ ਕੀ ਇਨਵੈਸਟੀਗੇਸ਼ਨ ਹਾਂਜੀ ਕੱਲ ਨਾ ਇੱਕ ਰਜਨੀ ਨਾਮ ਦੀ ਔਰਤ ਵਾਈਫ ਆਫ ਮੌਨੂ ਜਿਹੜਾ ਵਾ ਉਹ ਮੇਰੇ ਕੋਲ ਆਈ ਸੀ ਵੀ ਉਹਦੇ ਭਰਾ ਸੋਨੂ ਜਿਹੜਾ ਕਿ ਆਰਤੀ ਲੜਕੀ ਨਾਲ ਸ਼ਾਦੀशुदा ਵਾ ਉਹਨੇ ਆਪਣੀ ਜਨਾਂਡੀ ਦੇ ਨਾਲ ਗਲਤ ਰਿਲੇਸ਼ਨ ਦੇ ਸੱਕਦੇ ਅਧਾਰ ਤੇ ਲੜਾਈ ਝਗੜੇ ਦੌਰਾਨ ਕਿਸੇ ਦੇ ਪਿਸਟਲ ਦੇ ਨਾਲ ਗੋਲੀ ਚਲਾ ਲਈ ਹੈ ਔਰ ਡੈਥ ਹੋ ਗਈ ਸੀ ਉਹਦੀ ਖਬਰ ਉਹਨਾਂ ਨੂੰ ਵੀ ਦਿੱਤੀ ਗਈ ਸੀ ਇਹਨਾਂ ਨੂੰ ਵੀ ਲੇਕਿਨ ਇਹਨਾਂ ਨੇ ਬਾਅਦ ਵਿੱਚ ਜਦੋਂ ਸੰਸਕਾਰ ਤੇ ਗਏ ਨੈਕਸਟ ਡੇ ਨਾ ਇਹਨਾਂ ਨੂੰ ਸੰਸਕਾਰ ਤੇ ਸ਼ਾਮਲ ਕੀਤਾ ਗਿਆ ਔਰ ਉਹ ਨਾ ਹੀ ਇਹਨਾਂ ਨੂੰ ਕਿਸੇ ਕੋਈ ਰਸ ਰਸਿ ਕਰਿਆਵਲ ਸ਼ਾਮਲ ਕੀਤਾ ਗਿਆ ਜਿਹਦੇ ਆਧਾਰ ਤੇ ਬਾਅਦ ਵਿੱਚ ਇਹਨਾਂ ਦਾ ਆਪਸ ਵਿੱਚ ਡਿਸਕਲੋਜ਼ ਵੀ ਵਧਿਆ ਤੇ ਨਾ ਉਹ ਥਾਣੇ ਇਨਫੋਰਮੇਸ਼ਨ ਦਿੱਤੀ ਗਈ ਸੀ ਤੇ ਨਾ ਹੀ ਕੋਈ 112 ਨਾਲ ਤੱਕ ਮਿਲਣ ਕੀਤੀ ਗਈ ਸੀ ਇਹਨਾਂ ਵੱਲੋਂ ਜੀ ਜਦੋਂ ਇਹ ਮੇਰੇ ਕੋਲ ਆਏ ਮੈਂ ਤਸਦੀਕ ਕੀਤੀ ਇਹਨਾਂ ਦਾ ਬਿਆਨ ਕਲਮੰਦ ਕੀਤਾ ਬਿਆਨ ਕਲਮੰਦ ਕਰਨ ਤੋਂ ਬਾਅਦ ਵਿੱਚ ਜਿਹੜੀ ਆਰਤੀ ਨਾਮ ਦੀ ਲੜਕੀ ਸੀ ਜਿਹਦੇ ਨਾਲ ਸੋਨੂੰ ਸ਼ਾਦੀ ਸ਼ੋਦਾ ਸੀ ਉਹਦੇ ਦੇ ਖਿਲਾਫ ਪਲਾਸੀ ਦੇ ਬਬਲੂ ਦੇ ਖਿਲਾਫ ਜੋ ਇਹਨੇ ਬਿਗਾਇਆ ਪੂਰੀ ਪਿਸਣਾ ਗੋਲੀ ਚੱਲੀ ਹੈ ਉਹਦੇ ਖਿਲਾਫ 306 ਮਕਦਮਾ ਨੰਬਰ 81 ਜਿਹੜੀ ਕੱਲ ਵੀ ਦੀ 19 ਨੂੰ ਜਿਹੜਾ ਦਰਜ ਕੀਤਾ ਗਿਆ ਅਦੀਨ ਤਾਰਾ 306 ਠੀਕ ਹੈ ਦੋਸਤੋ 134 ਆਈਪੀਸੀ 25 ਦਾ ਜੰਨਾੜਾ ਸਭ ਚੌਂਜਾਬਤਾ ਲੱਗੇ ਹੋਣ ਦੇ ਬਾਵਜੂਦ ਬੱਬਲੂ ਦਾ ਜਿਹੜਾ ਲਾਈਫ ਹਥਿਆਰ ਜਮਾ ਨਹੀਂ ਸੀ ਕਰਵਾਇਆ ਇਹ ਜੀ ਉਹ ਉਹਦੀ ਰਿਹੈਸਟਰੀ ਹੈ ਲਾਕਾ ਥਾਣਾ ਮੁਹੰਮਪੁਰੇ ਦੇ ਵਿੱਚ ਹੀ ਸਾਰੇ ਮੁਖ ਅਫਸਰ ਥਾਣਾ ਵੱਲੋਂ ਪਲੱਸ ਮਾਨਯੋਗ ਡੀਸੀ ਸਾਹਿਬ ਵੱਲੋਂ ਮਾਨਯੋਗ ਸੀਪੀ ਸਾਹਿਬ ਵੱਲੋਂ ਜਿਹੜੀਆਂ ਹਦਾ ਦਿੱਤੀਆਂ ਗਈਆਂ ਆਲ ਓਵਰ ਸਿਟੀਜ਼ਨਸ ਨੂੰ ਜਿੰਨਾਂ ਕੋਲ ਲਾਇਸੈਂਸੀ ਹਥਿਆਰ ਨਹੀਂ ਹੋਸਲਾ ਜਮਾ ਕਰਾਉਣ ਉਹਨੇ ਹਸਲਾ ਨਹੀਂ ਜਮਾ ਕਰਾਇਆ ਜਿਹਦੇ ਵਿੱਚ ਉਹਦੀ ਗੈਲੀ ਬਣਦੀ ਉਹਦਾ ਲਾਇਸੈਂਸ ਕੈਂਸਲ ਕਰਨ ਬਾਰੇ ਬਖਸੋਫਤ ਲਿਖਿਆ ਜਾਏਗਾ